ਇੱਕ ਮਿੰਟ, ਬਸ ਬਸ ਬਸ।
ਹੌਲੀ ਹੌਲੀ।
ਭਾਈ, ਹੌਲੀ ਹੌਲੀ, ਲੱਤ ਨਾ।
ਕੋਈ ਨਹੀਂ, ਕੋਈ ਨਹੀਂ।
ਹੌਲੀ ਹੌਲੀ। ਨਹੀਂ ਨਹੀਂ ਭਾਈ, ਹੌਲੀ ਹੌਲੀ।
ਜ਼ੋਰ ਨਾਲ, ਜ਼ੋਰ ਨਾਲ, ਜ਼ੋਰ ਨਾਲ ਚੱਕੀ।
ਕੋਈ ਨੀ, ਕੋਈ ਚੱਕਿਆ ਨਹੀਂ, ਭਾਰੀ ਨਹੀਂ ਉਹਦਾ।
ਲੱਤ ਤੇ ਹੀ ਆ ਭਾਜੀ ਕਿ ਸਿਰ ਤੇ ਵੀ ਆ?
ਇਹ ਲੱਤ ਹੀ ਆ।
ਸਰਾਣਾ ਕਰ ਦਿਓ ਸਿਰ ਥੱਲੇ ਉਹਦੇ।
ਮਤਲਬ ਪਲੇਟਾਂ ਪਲੂਟਾਂ ਪਈਆਂ ਆ ਭਾਜੀ ਇਹਦੇ ਨਾ।
ਹੂੰ ਇਹਦੇ ਲੱਤ ਤੋਂ ਪਹਿਲਾਂ ਮਾਸ ਕੱਢ ਕੇ ਤੇ ਪਹਿਲਾਂ ਵੀ ਸਰਜਰੀ ਹੋਈ ਹੋਆ।
ਨਹੀਂ, ਪਲੇਟ ਵੀ ਪਈ ਹੈ।
ਪਲੇਟ ਪਈ ਆ?
ਪਲੇਟਾਂ ਪਈਆਂ ਭਾਜੀ।
ਪਲੇਟ ਪਈ ਆ ਭਾਜੀ।
ਉਹ ਇੱਥੋਂ ਪਹਿਲਾਂ ਮਾਸ ਮੂਸ ਕੱਢ ਕੇ ਭਰਿਆ ਸੀ ਪਹਿਲਾਂ ਤੇ ਸ਼ੂਗਰ ਇਹ ਬਹੁਤ ਪੰਜ ਸੌ ਕੁਝ ਆ।
ਠੰਡ ਤੋਂ।
ਹੁਣੇ ਕਰ ਲੈਂਦੇ ਚੈੱਕ।
ਜ਼ਖਮ ਤੇ ਬਹੁਤ ਜ਼ੂਮ ਕਰੋ ਨਾ, ਜ਼ਖਮ ਤਾਂ ਬਲਰ ਕਰਨੀ ਪੈਣੀ।
ਬਲਰ ਕਰਨਾ। ਪਾਣੀ ਪੀਣਾ ਭਾਜੀ? ਪਾਣੀ ਪੀਣਾ?
ਪਾਣੀ। ਰੋਟੀ ਕਿੰਨੇ ਕਿੰਨੇ ਦਿਨ ਹੋ ਗਏ ਖਾਧੀ ਨੂੰ? ਹੈ, ਰੋਟੀ ਖਾਧੀ ਨੂੰ ਕਿੰਨੇ ਦਿਨ ਹੋ ਗਏ?
ਰੋਟੀ ਖਾਧੀ ਹੋ ਗਏ ਸੱਤ ਅੱਠ ਦਿਨ।
ਸੱਤ ਅੱਠ ਦਿਨ ਹੋ ਗਏ ਰੋਟੀ ਖਾਧੀ ਨੂੰ। ਇੱਥੇ ਪਿਆ, ਭੁੱਖ ਨਹੀਂ ਲੱਗਦੀ?
ਲੈ ਵੀ ਦੋਆਂ ਦੋਆਂ ਆ ਆ ਮੂੰਹ ਜਿੱਦਾਂ ਲੂਣ ਵੀ ਨਹੀਂ ਖਾਣਾ ਨਾ।
ਹੂੰ ਕੀ ਜ਼ਖਮ ਹੋਇਆ ਮੂੰਹ 'ਚ?
ਪਤਾ ਨਹੀਂ ਕੀ ਗੱਲ ਹੈ, ਜਿੱਦਾਂ ਬਾ ਆਂਡਾ ਆਂਡਾ ਹੀ ਖਾ ਹੁੰਦਾ ਸੀਗਾ।
ਹੂੰ
ਉਹ ਦੂਜਾ ਗੋਭਣਾ ਜਾਂਦਾ ਸੀਗਾ।
ਮੈਨੂੰ ਐਚ I ਵੀ ਜ਼ਰੂਰ ਨਹੀਂ।
ਨਹੀਂ, ਦੋ ਸੌ।
ਸ਼ੂਗਰ ਤਾਂ ਠੀਕ ਹੈ ਇਦਾਂ ਨਾ, ਜ਼ਿਆਦਾ ਬਹੁਤ ਨਹੀਂ ਹੈਗੀ ਤਾਂ ਹੈਗੀ, ਚੱਲ ਜ਼ਿਆਦੇ ਆ।
ਜਾਂ ਕੋਈ ਖਾਦਾ ਨਹੀਂ ਕੋਈ ਉੱਪਰ।
ਉਹ ਜੇ ਕੋਈ ਖਾਊਗਾ ਤਾਂ ਸ਼ੂਗਰ ਵੀ ਉਹਦੇ ਨਾਲ
ਕੈਂਚੀ ਕਿੱਥੇ ਰੱਖੀ ਭਾਜੀ?
ਉੱਪਰ ਤੇਰੇ ਕੱਪੜਾ।
ਉਧਰ ਪਈ ਭਾਈ।
ਉਹ ਪਰੇ ਪਈ ਭਾਜੀ।
ਆ ਲੈ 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 ਮੇਰੇ ਕੋਲ।
ਬਹੁਤ ਜ਼ਿਆਦਾ ਠੰਡ ਲੱਗਦੀ।
ਕੋਈ ਨੀ, ਕੋਈ ਨੀ।
ਬਹੁਤ ਜ਼ਿਆਦਾ ਹੁਣ।
ਮੈਂ ਹੋਣਾ ਹੋਣਾ ਠੀਕ ਬਾਤ।
ਆ ਦੇਖੀ ਬੈਗ ਚ।
ਆ ਪਈ ਹੈ ਨਾ। ਲੋ ਭਾਈ।
ਭਾਜੀ, ਹੌਲੀ ਹੌਲੀ ਕਰਿਓ।
ਕੋਈ ਗੱਲ ਨੀ, ਕੋਈ ਗੱਲ ਨੀ, ਬਸ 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 ਹੁਣ।
ਦੁਪਹਿਰ ਤੇ ਹੋਇਆ ਕੀ ਸੀ ਭਾਜੀ ਪਹਿਲਾਂ ਜਿਹੜਾ ਜ਼ਖਮ ਹੋਇਆ?
ਓਏ।
ਹੌਲੀ ਹੌਲੀ।
ਬਸ ਬਸ ਮੇਰਾ ਭਰਾ।
ਕਰ ਜਾ ਮੈਂ ਡਾਕਟਰ।
ਟੋਰਚ ਮਾਰ ਆਪਣੇ ਵਾਲੇ ਫੋਨ ਦੀ।
ਪਿੱਛੇ ਨੂੰ ਕਰਦੀ ਆ ਮਾੜਾ ਜਿਹਾ। ਮੈਂ ਕਹਿੰਦਾ ਲੈ ਜੇ।
ਕੱਢ ਜਾ ਭਾਈ, ਦੋ ਮਿੰਟ।
ਇਹਨੂੰ ਮੈਂ ਕਹਿੰਦਾ ਪਿੱਛੇ ਨੂੰ ਕਰ ਦਿੰਦੇ ਸਿਮਰਨ। ਇਹ ਭਾਜੀ, ਆਫਿਸ ਦਾ ਦਰਵਾਜ਼ਾ ਖੋਲ ਕੇ ਅੰਦਰ ਕੋ ਦੂਜੀ ਪਈ ਆ ਲਾਈਟ ਜਿਹੀ ਚਿੱਟੀ, ਉਹ ਚੱਕ ਲਿਓ।
ਉਹ ਚੱਕ ਲਿਓ, ਉਹਦੀ ਤਾਂ ਥੋੜੀ ਹੋਣੀ।
ਹੂੰ ਉਹ ਚੱਕ ਲਓ, ਜਲਦੀ ਆ ਜਾਓ।
ਗੱਡੀ ਮਾਰ ਕੇ ਮੈਂ ਕਹਿੰਦਾ ਮੋਹ ਨੂੰ।
ਗੱਡੀ ਭਾਵੇਂ ਚੱਕ ਕਰ ਲਓ।
ਹਾਂ, ਡਸਟਬਿਨ ਦੇ ਦੇ ਕੋਈ।
ਹਾਂ, ਦਸ।
ਵੱਡਾ ਲਿਆ ਦੇ ਭਾਜੀ।
ਭਾਜੀ, ਵੱਡਾ ਲਾਈਟ ਆ ਚੱਕ ਲਿਆ, ਲਿਫਾਫਾ ਲਾ ਕੇ।
ਲਫਾਫਾ ਉਧਰ ਲਾਉਣਾ ਪੈਣਾ ਮੈਨੂੰ।
ਡਸਟਬਿਨ ਲੈ, ਲਫਾਫਾ ਆ ਜਾਂਦਾ।
ਉਹ ਤਾਂ ਬੜੇ ਚੱਕ ਕੇ।
ਭਾਜੀ, ਕਦੋਂ ਕੀਤੀ ਸੀ ਪੱਟੀ ਹੁਣ?
ਕੱਲ ਕੀਤੀ।
ਕੱਲ ਦੀ ਕੀਤੀ ਉਹ?
ਡਾਕਟਰ ਨੇ ਪਿੰਡੋਂ ਕਿਸੇ ਨੇ।
ਚੱਲ ਯਾਰ, ਉਹ ਵਿਚਾਰਾ, ਉਹਦਾ ਧੰਨਵਾਦ ਹੈ ਜਿਹੜਾ ਪੱਟੀ ਕਰਦਾ ਰਿਹਾ।
ਇਹ ਆਪ ਹੀ ਕੀਤੀ ਹੋ ਭਾਜੀ?
ਉਹਨੇ ਡਾਕਟਰ ਨੇ ਪਿੰਡ ਕੀਤੀ ਇਹਨਾਂ ਦੇ।
ਉਹ ਬਸ।
ਦੇਖੋ ਨਾ ਉਹ ਫਿਰ।
ਕੋਈ ਨਹੀਂ, ਹੋ ਜਾਣਾ ਭਾਈ ਠੀਕ, ਹੌਸਲਾ ਨਹੀਂ ਹਾਰਨਾ ਬਸ। ਅੱਛਾ, ਹੌਸਲਾ ਰੱਖਣਾ, ਦਿਲ ਦਿਲ ਤੇ।
ਓਏ।
ਬਸ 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 ਬਸ।
ਓਏ, ਮਾਰੇ ਚੱਕੋ, ਹੋਰ ਚੱਕੋ ਯਾਰ ਨਾ।
ਡੈਟੋਲ ਹੈਗਾ ਭਾਜੀ ਆਪਣੇ ਕੋਲ?
ਹਾਈ ਦੂਆ ਪਿਆ ਹੋਣਾ ਭਾਜੀ ਅੱਗੇ ਤਾਂ ਹਾਈਡਰੋਜਨ ਹੈ।
ਉਹ ਨਹੀਂ ਚਾਹੀਦੀ ਯਾਰ।
ਡੈਟੋਲ ਚਾਹੀਦੀ ਹੈ? ਮੰਗਾਵਾਂ? ਘਰ ਮੇਰੇ ਕੋਲ ਪਈ ਹੈ।
ਜਾਓ, ਚੱਕ ਲੈ ਜਾ, ਨੱਠ ਨੱਠ ਕੇ ਜਾਓ।
ਜਿਹੜਾ ਲਿਕੁਇਡ ਹੁੰਦਾ ਭਾਜੀ?
ਹਾਂਜੀ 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 ਭਾਜੀ, ਉਹਨਾਂ ਹੁਣੇ ਠੰਡ ਪੈ ਜਾਣੀ।
ਦਿਖਾ ਲੈਣਾ ਤਾਂ ਨਹੀਂ ਜ਼ਖਮ?
ਬਲਰ ਕਰਨਾ ਪੈਣਾ।
ਫਿਰ ਬਲਰ ਕਰਨਾ ਪੈਣਾ।
ਨਾ ਸਮੈਲ ਸਮੂਲ ਸਾਰੀ ਮਰ ਜਾਣੀ ਹੁਣ।
ਨਾ ਬਸ, ਲੋੜੇ ਨਹੀਂ ਹੁਣ, ਰਹਿਣ ਦਿਓ ਬੈਟਰੀ ਦੀ।
ਜੇ ਦੂਜੀ ਮੈਂ ਤਾਂ ਉਸ ਕਿਹਾ ਕਿ ਐਡੀ ਦੂਜੀ ਜਿਹੜੀ ਲੜੇ ਸੀ ਫਿਰ ਤੂੰ ਲੈ ਕੇ ਜਾ ਕੇ ਜਿਹੜੀ ਆਪਾਂ ਮੰਗਾਈ।
ਨਹੀਂ, ਲੋੜੇ ਹੀ ਨਹੀਂ, ਰਹਿਣ ਦੋ।
ਆਹ ਚਲ ਕੋਈ ਨਹੀਂ, ਲੈ ਕੇ ਉਹਨੇ ਕੋਈ ਦੇਖਨੇ ਤੇ ਕੋਈ ਕੰਮ।
ਓਏ, ਠੰਡ ਵੀ ਬਹੁਤ ਲੱਗਦੀ ਯਾਰ, ਮਾੜਾ ਜਿਹਾ ਉੱਪਰ ਦੇ ਦੇ ਕੋਈ।
ਉਹ ਦੀਪਕ ਭਾਜੀ, ਅੰਦਰੋਂ ਲਿਆਈ ਕੁਛ ਉੱਤੇ ਦੇਣ ਨੂੰ, ਕਹਿੰਦਾ ਠੰਡ ਲੱਗਦੀ ਆ।
ਭਾਜੀ, ਉਹ ਚਾਦਰ ਜਰਾ।
ਤੇ ਦੋ ਕੁ ਮਿੰਟ ਲੈ ਦੀ, ਮੈਂ ਭੇਜ ਦਿੰਦਾ ਕਿ ਛੱਡਿਆਂ ਦਾ ਕੋਈ ਜਣਾ ਤੈਨੂੰ, ਹੁਣ ਬੰਦਾ ਹੈ ਨਹੀਂ ਕੋਈ ਵੀ।
ਚਾਦਰ ਲਿਆ, ਚਾਦਰ ਭਾਈ ਹੈਗੀ, ਉਹ ਲੈ ਕੇ ਆਵਾਂ, ਕੰਬਲ ਲਿਆ ਭਾਈ।
ਉਧਰੋਂ ਚੱਕ
ਲਿਆ ਕੋਈ ਖੇਸੀ ਖੂਸੀ ਚੱਕ ਲਿਆ।
ਇਹ ਸਰਜਰੀ ਹੋਣੀ ਭਾਜੀ ਪੈਰ ਦੀ।
ਪੱਕਾ ਕੰਬਲ
ਹੂੰ।
ਇੱਥੋਂ ਇੰਨਾ ਇੱਥੋਂ ਪਾਉਣਾ ਮੂਹਰੋਂ ਨਿਕਲੀ ਆ।
ਹੂੰ।
ਇਹ ਉੱਦੇ ਭਾਜੀ ਕਿਸੇ ਨੇ ਕੀਤੀ ਹੋਆ ਟੈਂਪਰੇਰੀ ਪੱਟੀ।
ਹੂੰ।
ਡਾਕਟਰ ਨੇ ਨਹੀਂ ਕੀਤੀ।
ਓਏ।
ਮਾੜਾ ਜਿਹਾ ਸਿੱਧਾ ਭਾਜੀ ਕਰਿਓ ਤਾਂ।
ਭਾਈ ਮੇਰੇ ਹੋ ਜਾਏ।
ਬੜਾ ਸਿੱਧਾ ਹੋ ਜਾਂਦਾ।
ਹੌਲੀ ਹੌਲੀ।
ਬਸ ਬਸ ਬਸ
ਬਸ ਬਸ।
ਭਾਈ ਤੇਰੇ ਠੰਡ ਬਹੁਤ ਲੱਗਦੀ ਯਾਰ।
ਬਸ ਲੱਗੇ ਲੱਗੇ, ਕੰਬਲ ਹੋਰ ਲੈ ਕੇ ਆਉਣ ਲੱਗੇ ਬਸ, ਮੈਂ ਆਪਾਂ ਇੱਕ ਮਿੰਟ ਆ ਗਿਆ ਕੰਬਲ।
ਔਖਾ ਹੀ, ਇੱਧਰ ਵੀ ਇੰਨਾ ਹੀ ਆ ਭਾਜੀ।
ਹੂੰ। ਤੇ ਆ ਕਾਤੇ ਗਿਆ ਸੀ ਇੱਥੋਂ?
ਤੇ ਮੇ- ਮੇਰਾ ਪੈਰ ਤਿਲਕ ਗਿਆ ਮੋਢੇ ਤੇ ਟੂਟੀ ਵੱਜੀ।
ਹੂੰ।
ਮੋਢਾ ਟੁੱਟ ਗਿਆ ਮੇਰਾ।
ਤੇ ਮੁੰਡਾ ਟੁੱਟ ਗਿਆ ਸੀ?
ਹਾਂਜੀ, ਆ ਕੇ ਇਹਦੇ ਲੱਤ ਤੇ ਇੱਥੇ ਇਨਫੈਕਸ਼ਨ ਹੋ ਗਈ।
ਹੂੰ। ਨਸ਼ੇ ਕਦੋਂ ਲੱਗਾ ਸੀ ਕਰਨ?
ਹਾਂਜੀ।
ਨਸ਼ੇ ਕਰਨ ਕਦੋਂ ਲੱਗਾ ਸੀ?
ਨਸ਼ੇ ਬਾਹਰ ਦੋ ਕੁ ਵਾਰੀ ਕੀਤੇ।
ਹੂੰ।
ਇੱਕ ਨਹੀਂ ਕੀਤੇ, ਹਸਪੀਟਲ ਹੀ ਸੀਗਾ।
ਹੂੰ।
ਜਿਹੜੇ ਬਾਹਰ ਗੱਡੀਆਂ ਸੀ ਸਾਡੀਆਂ ਵੇਚ ਦਿੱਤੀਆਂ ਉਹ?
ਗੱਡੀ ਕੰਮ ਬਹੁਤ ਕੱਢਦੀ ਭਾਜੀ।
ਵੇਚ ਦਿੱਤੀ ਉਹ?
ਹਾਂਜੀ ਵੀਰ ਜੀ।
ਘਰ ਤੇਰੇ ਏਸੀ ਉਸੀ ਵੀ ਲੱਗਿਆ ਸੀ ਨਾ?
ਹਾਂਜੀ।
ਘਰ ਤਾਂ ਏਸੀ ਵੀ ਲੱਗਾ ਸੀ ਤੇਰੇ ਨਾ?
ਹਾਂਜੀ, ਇੱਕ ਕਮਰੇ, ਹਾਂਜੀ। ਹਾਂਜੀ।
ਬਸ ਕਰ ਮੈਂ ਕਹਿੰਦਾ ਬਹੁਤ।